ਇਹਦਾ ਕੋਈ ਨੰਬਰ ਆ ਰਿਹਾ। ਚਲੋ ਕਰ ਦੋ ਥੱਲੇ ਮੇਰੇ ਵੱਲ। ਤੁਸੀਂ ਦੇਖ ਰਹੇ ਹੋ sachmail News Punjab, ਮੈਂ ਤੁਹਾਡਾ ਆਪਣਾ ਵਿੱਕੀ ਵਿਰਕ। ਇਸ ਟਾਈਮ ਮੌਜੂਦ ਸੀ ਘੱਗੇ ਦੇ ਵਿੱਚ ਮੌਜੂਦ। ਤੁਸੀਂ ਦੇਖ ਸਕਦੇ ਹੋ ਕਿ ਪ੍ਰਵੀਨ ਹੋਸਪਿਟਲ ਦੇ ਅੱਗੇ ਮੌਜੂਦ ਸੀ। ਅੱਜ ਇੱਥੇ ਡਾਕਟਰ ਸਾਹਿਬ ਵੱਲੋਂ ਇੱਕ ਬਹੁਤ ਵੱਡਾ ਉਪਰਾਲਾ ਕੀਤਾ ਗਿਆ, ਯਾਨੀ ਕਿ ਖੂਨਦਾਨ ਦਾ ਯਾਨੀ ਕਿ ਕੈਂਪ ਇੱਥੇ ਲੱਗਾ ਹੋਇਆ। ਵੱਡੀ ਗਿਣਤੀ ਦੇ ਵਿੱਚ ਯੂਥ ਇੱਥੇ ਆ ਰਹੀ ਹੈ ਬਲੱਡ ਡੋਨੇਟ ਕਰਨ ਵਾਸਤੇ। ਉਹਨਾਂ ਨਾਲ ਵੀ ਗੱਲਾਂ ਬਾਤਾਂ ਕਰਦੇ ਹਾਂ, ਡਾਕਟਰ ਸਾਹਿਬ ਨਾਲ ਵੀ ਗੱਲ ਕਰਦੇ ਹਾਂ, ਸਪੈਸ਼ਲ ਜਿਹੜੀ ਟੀਮ ਪਟਿਆਲੇ ਤੋਂ ਪਹੁੰਚੀ ਹੋਈ ਹੈ ਉਹਨਾਂ ਨਾਲ ਵੀ ਜ਼ਰੂਰ ਗੱਲ ਕਰਾਂਗੇ। ਤੁਸੀਂ ਇਸੇ ਤਰ੍ਹਾਂ ਜੁੜੇ ਰਹੋ sachmail News Punjab ਦੇ ਨਾਲ। ਹਾਂ, ਕੀ ਕਹਿਣਾ ਚਾਹੋਗੇ ਯੂਥ ਨੂੰ?
ਵੀ ਬਲੱਡ ਡੋਨੇਟ ਕਰਦੇ ਰਹੋ ਤੇ ਆਪਾਂ ਹੋਰ ਕਿਸੇ ਦੀ ਸਿਹਤ ਲਈ ਵੀ ਆਪਾਂ ਚੰਗੇ ਫਾਇਦਾ ਹੋਵੇ। ਤੇ ਕੁਝ ਲੋਕਾਂ ਨੂੰ ਇਹ ਹੈ ਵੀ ਆਪਾਂ ਧਿਆਨ ਆਪਾਂ ਖੇਡਾਂ ਵੱਲ ਵੀ ਦਈਏ, ਉਹ ਆਪਣੇ ਲਈ ਫਾਇਦਾ ਹੀ ਹੈ।
ਕੱਲ੍ਹ ਨੂੰ ਇਹ ਵੀ ਹੈ ਕਿ ਜੇ ਤੁਸੀਂ ਅੱਜ ਬਲੱਡ ਡੋਨੇਟ ਕਰਦੇ ਹੋ ਕਿਸੇ ਲੋੜਵੰਦ ਨੂੰ, ਹਨਾ?
ਲੋੜਵੰਦ ਨੂੰ ਅੱਗੇ ਫਾਇਦਾ ਹੋਵੇ।
ਕਿਸੇ ਦੀ ਜਾਨ ਬਚ ਸਕਦੀ ਹੈ ਤੁਹਾਡੇ ਇਸ ਨਾਲ।
ਹਾਂਜੀ ਹਾਂ, ਕਿਸੇ ਦੀ ਜਾਨ ਬਚੇਗੀ।
ਕਿੱਥੋਂ ਦੇ ਰਹਿਣ ਵਾਲੇ ਤੁਸੀਂ?
ਮੈਂ ਬਰਾਸ ਤੋਂ ਵੀਰੇ।
ਅੱਛਾ, ਪਹਿਲਾਂ ਵੀ ਡੋਨੇਟ ਕੀਤਾ ਜਾਂ ਫਸਟ ਵਾਰੀ ਕਰ ਰਹੇ ਹੋ?
ਨਹੀਂ, ਮੈਂ ਫਸਟ ਟਾਈਮ ਵੀਰੇ।
ਅੱਛਾ, ਫਸਟ ਟਾਈਮ ਦੇ ਰਹੇ ਹੋ।
ਪਹਿਲੀ ਵਾਰ ਕਰ ਰਿਹਾ।
ਕੋਈ ਟੈਨਸ਼ਨ ਤਾਂ ਨਹੀਂ, ਕੋਈ ਘਬਰਾਹਟ ਤਾਂ ਨਹੀਂ?
ਨਹੀਂ ਨਹੀਂ ਨਹੀਂ, ਕੋਈ ਦਿੱਕਤ ਨਹੀਂ।
ਹਨਾ, ਇੱਕ ਵਧੀਆ ਕੰਮ ਹੈ।
ਹਾਂ ਹਾਂ, ਬਹੁਤ ਸੋਹਣਾ ਉਪਰਾਲਾ ਹੈ ਯਾਰ, ਵੀ ਕਿਸੇ ਨੂੰ ਵੀ ਅਗਰ ਜ਼ਰੂਰਤ ਪੈਂਦੀ ਹੈ ਤਾਂ ਉਹ ਮੌਕੇ ਤੇ ਕਿਸੇ ਦੀ ਜਾਨ ਬਚ ਜਾਂਦੀ ਹੈ ਇਹਦੇ ਨਾਲ, ਮਾੜੇ ਮੋਟੇ ਉਪਰਾਲੇ ਨਾਲ ਵੀ ਲਾ ਲਓ, ਛੋਟਾ ਜਿਹਾ ਉਪਰਾਲਾ ਕੀਤਾ ਹੋਇਆ ਇਹ। ਸੋ ਉਮੀਦ ਕਰਦੇ ਹਾਂ ਵੀ ਅੱਗੇ ਅੱਗੇ ਵੱਧਦਾ ਹੀ ਜਾਊਗਾ। ਵੀ ਲਾ ਲਓ ਜਿਵੇਂ ਹੁਣ ਇੰਨਾ ਐਕਸੀਡੈਂਟ ਵਗੈਰਾ 'ਚ ਬਲੱਡ ਲੋਸ ਹੋ ਜਾਂਦਾ ਹੈ, ਸੋ ਉਸ ਦੀ ਰਿਕਵਰੀ ਲਈ ਮੌਕੇ ਤੇ ਐਡਜਸਟ ਕਰਨਾ ਸੌਖਾ ਹੋ ਜਾਂਦਾ ਥੋੜ੍ਹਾ ਜਿਹਾ। ਠੀਕ ਹੈ, thank you.
ਹਾਂਜੀ ਵੀਰ ਜੀ, ਕੀ ਹਾਲ ਨੇ?
ਹਾਂ, ਸਤਿ ਸ਼੍ਰੀ ਅਕਾਲ ਵਿਰਕ ਸਾਹਿਬ।
ਠੀਕ ਹੋ?
ਹਾਂਜੀ ਹਾਂ, ਵਧੀਆ ਭਾਜੀ, ਠੀਕ ਹੈ ਜੀ।
ਅੱਛਾ, ਅੱਜ ਫਿਰ ਖੂਨ ਡੋਨੇਟ ਕਰਨ ਆਏ ਹੋ?
ਜੀ ਸਾਹਿਬ।
ਕਿੱਦਾਂ ਦਾ ਫਿਰ ਫੀਲ ਹੋ ਰਿਹਾ ਹੈ?
ਬੜੀ ਖੁਸ਼ੀ ਮਹਿਸੂਸ ਹੋ ਰਹੀ ਹੈ ਜੀ।
ਪਹਿਲਾਂ ਵੀ ਆਪਾਂ ਖੂਨ ਡੋਨੇਟ ਕੀਤਾ ਹੈ ਜਾਂ ਫਸਟ ਵਾਰੀ?
ਜੀ ਭਾਜੀ, ਕਾਫੀ ਵਾਰ ਕੀਤਾ ਪਹਿਲਾਂ ਵੀ। ਅੱਜ ਆਪਣਾ ਭਰਾ ਡਾਕਟਰ ਪ੍ਰਵੀਨ ਜੀ ਨੇ ਆਪਣਾ ਬਲੱਡ ਡੋਨੇਟ ਕੈਂਪ ਲਵਾਇਆ ਸੀਗਾ। ਤੇ ਇਸ ਕਰਕੇ ਅੱਜ ਇੱਥੇ ਆ ਗਏ ਤੇ ਬੜੀ ਖੁਸ਼ੀ ਮਹਿਸੂਸ ਹੋ ਰਹੀ ਹੈ। ਡਾਕਟਰ ਸਾਹਿਬ ਵੈਸੇ ਵੀ ਸਮਾਜ ਸੇਵੀ ਖੇਤਰ ਦੇ ਵਿੱਚ ਲੱਗੇ ਹੋਏ ਨੇ, ਸੇਵਾ ਆਪਣੀ ਨਿਭਾ ਰਹੇ ਨੇ। ਔਰ ਕੀ ਹੈਗਾ, ਹਸਪੀਟਲ ਦੇ ਵਿੱਚ ਕੀ ਹੈਗਾ, ਪੇਸ਼ੈਂਟ ਆਉਂਦੇ ਨੇ ਤੇ ਸੰਤੁਸ਼ਟੀਜਨਕ ਹੋ ਕੇ ਇੱਥੋਂ ਜਾਂਦੇ ਨੇ। ਹਾਂ, ਤੇ ਕੀ ਹੈਗਾ, ਇਸ ਕਰਕੇ ਅੱਜ ਖੁਸ਼ੀ ਮਹਿਸੂਸ ਹੋ ਰਹੀ ਸੀਗੀ। ਤੇ ਵੈਸੇ ਵੀ ਬਲੱਡ ਡੋਨੇਟ ਕਰਨਾ ਚਾਹੀਦਾ ਹੈ।
ਕਰਨਾ ਚਾਹੀਦਾ ਹੈ ਨਾ।
ਕਿਉਂ ਅਦਰ ਕੀ ਹੈ, ਕਾਫੀ ਐਕਸੀਡੈਂਟ ਕੇਸਾਂ ਦੇ ਵਿੱਚ, ਪ੍ਰੈਗਨੈਂਸੀ ਦੇ ਵਿੱਚ, ਤੇ ਆਪਣਾ ਇਦਾਂ ਕਰਕੇ ਕੀ ਹੈਗਾ, ਆਪਣਾ ਬਲੱਡ ਦੀ ਜ਼ਰੂਰਤ ਪੈਂਦੀ ਹੈ।
ਜਿਹੜੇ ਥੈਲੇਸੀਮੀਆ
ਤਾਂ ਕੀ ਹੈਗਾ, ਮੈਂ ਤਾਂ ਇਹ ਵੀ ਅਪੀਲ ਕਰਦਾ ਨੌਜਵਾਨ ਵਰਗ ਨੂੰ ਖਾਸ ਕਰਕੇ ਵੀ ਕੀ ਹੈਗਾ, ਵੱਧ ਤੋਂ ਵੱਧ ਆਪਣਾ ਕੀ ਹੈ ਬਲੱਡ ਡੋਨੇਟ ਕੀਤਾ ਜਾਵੇ। ਇਹ ਨਹੀਂ ਵੀ ਆਪਾਂ ਕੀ ਹੈ ਮੈਡੀਕਲ ਕੈਂਪ, ਆਪਣਾ ਬਲੱਡ ਡੋਨੇਟ ਕੈਂਪਾਂ ਦੇ ਵਿੱਚ ਹੀ ਕਰ ਸਕਦੇ ਹਾਂ, ਆਪਾਂ ਹਸਪੀਟਲਾਂ ਦੇ ਵਿੱਚ ਜਾ ਕੇ ਵੀ ਕਰ ਸਕਦੇ ਹਾਂ। ਤੇ ਆਪਣਾ ਕੀ ਹੈਗਾ, ਹਫਤੇ ਦੇ ਵਿੱਚ ਵਿੱਚ ਹੀ ਪੂਰਾ ਹੋ ਜਾਂਦਾ ਹੈ ਤੇ ਨਵਾਂ ਖੂਨ ਬਣ ਜਾਂਦਾ ਹੈ। ਔਰ ਬੰਦੇ ਤੋਂ ਕੀ ਹੈ, ਕੁਝ ਟੈਸਟ ਆਪਣੇ ਆਪ ਹੋ ਜਾਂਦੇ ਨੇ ਤੇ ਆਪਣਾ ਕੋਈ ਆਪਣਾ ਬਿਮਾਰੀ ਦਾ ਕਿਸੇ ਵੀ ਤਰ੍ਹਾਂ ਦਾ ਪਤਾ ਲੱਗ ਜਾਂਦਾ ਹੈ ਤੇ ਫਾਇਦੇ ਹੀ ਫਾਇਦੇ ਨੇ, ਨੁਕਸਾਨ ਤਾਂ ਕੋਈ ਵੀ ਨਹੀਂ ਹੈਗਾ ਇਹਦਾ ਜੀ।
ਜਿਹੜਾ ਇਹ ਡਾਕਟਰ ਸਾਹਿਬ ਨੇ ਫਸਟ ਟਾਈਮ ਤੇ ਸ਼ੁਰੂ ਕੀਤਾ ਜੀ, ਡਾਕਟਰ ਪ੍ਰਵੀਨ ਜੀ ਨੇ ਘੱਗੇ ਦੇ ਵਿੱਚ, ਇਹ ਸਾਨੂੰ ਬਹੁਤ ਵਧੀਆ ਲੱਗਿਆ ਜੀ। ਇਹੋ ਜਿਹੇ ਉਪਰਾਲੇ ਬਹੁਤ ਜ਼ਰੂਰੀ ਨੇ ਹੁਣ ਇਸ ਟਾਈਮ ਜਿਹੜੀਆਂ ਬਿਮਾਰੀਆਂ ਚੱਲ ਰਹੀਆਂ ਨੇ ਜੀ, ਇਸ ਬਿਮਾਰੀਆਂ ਦੇ ਵਾਸਤੇ ਜੋ ਥੈਲੀਸੀਮੀਆ ਦੇ ਮਰੀਜ਼ ਨੇ, ਉਹਨਾਂ ਦਾ ਖੂਨ ਬਣਦਾ ਨਹੀਂ, ਉਹਨਾਂ ਵਾਸਤੇ ਖੂਨ ਦੀ ਬਹੁਤ ਆਪਣੇ ਇੰਡੀਆ ਦੇ ਵਿੱਚ ਲੋੜ ਹੈ ਜੀ। ਤੇ ਖੂਨ ਦੇਣ ਵਾਸਤੇ ਬਹੁਤ ਉਤਸ਼ਾਹ ਹੈ। ਸਾਡੇ ਇੰਟਰਨੈਸ਼ਨਲ ਬ੍ਰਾਹਮਣ ਸਭਾ ਦੇ ਸਾਰੇ ਮੈਂਬਰ ਇੱਥੇ, ਮੈਂ ਪੰਜਾਬ ਦਾ ਸੇਵਾਦਾਰ ਹੋਣ ਦੇ ਨਾਤੇ ਇੰਟਰਨੈਸ਼ਨਲ ਬ੍ਰਾਹਮਣ ਸਭਾ ਦੇ ਜਨਰਲ ਸਕੱਤਰ ਸੁਰਜਭਾਨ ਜੀ, ਹੈਪੀ ਕਲਮਾਣੂ ਜੀ, ਸਤਪਾਲ ਕਲਮਾਣੂ ਜੀ, ਸਾਰੀ ਸਾਡੀ ਬ੍ਰਾਹਮਣ ਸਭਾ ਪਹੁੰਚੀ ਹੈ। ਡਾਕਟਰ ਸਾਹਿਬ ਨਾਲ ਅਸੀਂ ਪੂਰਾ ਸਾਥ ਦੇ ਰਹੇ ਹਾਂ। ਇਹਨਾਂ ਦੇ ਉਪਰਾਲੇ ਨੇ ਜਿਹੜੇ ਬਹੁਤ ਵਧੀਆ ਨੇ।
ਯੂਥ ਨੂੰ ਕੀ ਕਹਿਣਾ ਚਾਹੋਗੇ ਪ੍ਰਧਾਨ ਜੀ?
ਸਾਰੇ ਅਸੀਂ ਸਭ ਨੂੰ ਬੇਨਤੀ ਇਹੀ ਕਰਦੇ ਹਾਂ ਜੀ, ਸਾਰੀਆਂ ਜਿੰਨੀਆਂ ਵੀ ਸੰਸਥਾਵਾਂ ਨੇ, ਇਹੋ ਜਿਹੇ ਡਾਕਟਰ ਸਾਹਿਬ ਪ੍ਰਵੀਨ ਜੀ ਨਾਲ ਜੁੜ ਕੇ ਇਹਨਾਂ ਦਾ ਸਾਥ ਦੇਣਾ ਚਾਹੀਦਾ ਜੀ ਤੇ ਇਹੋ ਜਿਹੇ ਉਪਰਾਲੇ ਕਰਨੇ ਚਾਹੀਦੇ ਨੇ। ਹੋਰ ਸਮਾਜ ਸੇਵੀ ਖੂਨਦਾਨ ਲਾ ਲਓ, ਅੱਖਾਂ ਦਾਨ ਲਾ ਲਓ, ਹੋਰ ਲਾ ਲਓ, ਜਿੰਨਾ ਵੀ ਲੋਕ ਕਰ ਰਹੇ ਨੇ ਉਪਰਾਲੇ, ਉਹਨਾਂ ਦੇ ਨਾਲ ਸਹਿਯੋਗ, ਜਿਵੇਂ ਡਾਕਟਰ ਸਾਹਿਬ ਨੇ ਇਹ ਕੰਮ ਚਲਾਇਆ ਜੀ, ਇਹਨਾਂ ਦੇ ਨਾਲ ਸਹਿਯੋਗ ਕਰਨਾ ਚਾਹੀਦਾ।
ਸਰ, ਤੁਹਾਡਾ ਸਭ ਤੋਂ ਪਹਿਲਾਂ ਮੈਂ ਧੰਨਵਾਦ ਕਹਿਣਾ ਚਾਹੂੰਗਾ ਵੀ ਤੁਸੀਂ ਟਾਈਮ ਨਿਕਾਲ ਕੇ ਇੱਧਰ ਆਏ ਹੋ। ਮੈਂ 2022 1 ਅਪ੍ਰੈਲ ਨੂੰ यहाँ पे 1 ਮਈ, ਸੌਰੀ, OPD start ਕਰੀ थी। लगभग मोटा मोटा 3 साल हो गए, मतलब दिन ਰਾਤ ਸਾਡਾ ਹਸਪੀਟਲ ਖੁੱਲ੍ਹਾ ਰਹਿੰਦਾ ਹੈ, ਕੋਈ ਵੀ ਦਿੱਕਤ ਹੈ ਕਿਸੇ ਵੀ ਤਰ੍ਹਾਂ ਦੀ, ਠੀਕ ਹੈ। ਔਰ ਪਹਿਲੀ ਵਾਰ ਅਸੀਂ ਇੱਕ ਕੈਂਪ ਆਰਗੇਨਾਈਜ਼ ਕਰ ਰਹੇ ਹਾਂ ਤੁਹਾਡੇ ਸਹਿਯੋਗ ਤੋਂ। ਸਤਪਾਲ ਜੀ ਹੋ ਗਏ, ਠੀਕ ਹੈ, ਮਾਸਟਰ ਜੀ ਮੇਰੇ ਬਹੁਤ ਹਰ ਦੁੱਖ ਸੁੱਖ में है, ਕੋਈ ਵੀ ਪਲਾਨ ਹੈ, ਕੋਈ ਸਲਾਹ ਹੈ, ਠੀਕ ਹੈ। तो ਕਿਸੇ ਵੀ ਤਰ੍ਹਾਂ ਕੀ ਕੋਈ ਵੀ ਦਿੱਕਤ ਹੈ, ਐਮਰਜੈਂਸੀ, ਅਸੀਂ ਸਾਂਭਦੇ ਹਾਂ ਦਿਨ ਰਾਤ ਔਰ ਬਿਲਕੁਲ ਪੋਲਾਈਟ ਤਰੀਕੇ ਤੋਂ, ਮਤਲਬ ਬਿਲਕੁਲ ਜੈਨੂਇਨ ਤਰੀਕੇ ਤੋਂ।
ਅੱਛਾ ਜੀ, ਹਰ ਫੈਸਿਲਿਟੀ ਇੱਥੇ ਹਸਪੀਟਲ ਦੇ ਵਿੱਚ ਮੌਜੂਦ ਹੈਗੀ ਹੈ?
ਹਾਂਜੀ, 24 ਘੰਟੇ ਖੁੱਲ੍ਹਾ ਹੈ।
ਤੇ ਹੋਰ ਸਰ, ਜਿਹੜਾ ਅੱਜ ਬਲੱਡ ਡੋਨੇਟ ਕਰਨ ਦੇ ਵਿੱਚ ਕਿੰਨਾ ਕੁ ਸਹਿਯੋਗ ਆਇਆ, ਕਿੰਨੀ ਕੁ ਯੂਥ ਇੱਥੇ ਆਈ ਹੈ, ਇਹਦੇ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ?
ਕੋਈ ਸੰਸਥਾ ਹੈ, ਕੋਈ ਚੈਰਿਟੀ ਹੈ, ਹਰ ਇੱਕ ਬੰਦੇ ਨੇ ਬਹੁਤ बढ़ चढ़ के सहयोग ਕਰਿਆ ਹੈ। मतलब 20-25 के यूनिट के करीब कर गए हैं जी, 12 बजे हैं। तो पहली बार बहुत बढ़िया कैंप रहा।
ਕੁਝ ਡਾਕਟਰ ਸਾਹਿਬ, ਬਾਹਰ ਗੱਲਾਂ ਵੀ ਸੁਣਨ ਦੇ ਵਿੱਚ ਆਈਆਂ ਹਨ, ਕੁਝ ਮਰੀਜ਼ਾਂ ਵੱਲੋਂ ਇਹ ਕਿਹਾ ਜਾ ਰਿਹਾ ਸੀ ਕਿ ਤੁਸੀਂ ਕਈ ਇੱਥੇ ਮਰੀਜ਼ਾਂ ਦਾ ਯਾਨੀ ਕਿ ਫ੍ਰੀ ਆਫ ਕਾਸਟ ਵੀ ਇਲਾਜ ਕਰਦੇ ਹੋ ਔਰ ਕੋਈ ਸੇਵਾ ਇਦਾਂ ਦੀ ਵੀ ਨਿਭਾ ਰਹੇ ਹੋ।
ਹਾਂਜੀ, ਕੋਈ ਜੋ ਬੰਦਾ ਬਿਲਕੁਲ ਜੈਨੂਇਨ ਪੂਅਰ ਹੈ ਤਾਂ ਅਸੀਂ ਉਹਨੂੰ ਸਹਿਯੋਗ ਕਰ ਦਿੰਦੇ ਹਾਂ।
ਹੋਰ ਕੀ ਕਹਿਣਾ ਚਾਹੋਗੇ ਸਰ ਆਪਣੇ ਏਰੀਆ ਨੂੰ?
मैं यही मैसेज दूंगा कि देखो, कोई भी संस्था है, चाहे कोई भी मतलब चैरिटी है, ਉਹਨਾਂ ਨੂੰ ਹੈਲਥ के प्रति अलर्ट रहना चाहिए, सहयोग करना चाहिए, अवेयर रहना चाहिए।
ਹਾਂਜੀ, ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ sachmail ਨਿਊਜ਼ ਵਾਲਿਆਂ ਨੂੰ। ਔਰ ਜਿਹੜਾ ਅੱਜ ਪਹੁੰਚ ਕੇ ਤੁਸੀਂ ਜਿਹੜਾ ਅੱਜ ਦਾ ਜਿਹੜਾ ਬਲੱਡ ਡੋਨੇਸ਼ਨ ਕੈਂਪ ਲੱਗਿਆ, ਇਹਦੇ ਬਾਰੇ ਜਾਗਰਿਤ ਕਰ ਰਹੇ ਲੋਕਾਂ ਨੂੰ, ਦੱਸ ਰਹੇ ਹੋ ਇਹਦੇ ਬਾਰੇ, ਹੋਰ ਵੀ ਵੱਧ ਤੋਂ ਵੱਧ ਲੋਕਾਂ ਨੂੰ ਵੀ ਇਹਦੇ ਬਾਰੇ ਜਾਣਕਾਰੀ ਹੋਣੀ ਚਾਹੀਦੀ ਹੈ। ਔਰ ਇਹ ਜਿਹੜਾ ਬਲੱਡ ਡੋਨੇਸ਼ਨ ਹੈ, ਖੂਨਦਾਨ ਮਹਾਦਾਨ ਜਿਹਨੂੰ ਆਪਾਂ ਕਹਿ ਦਿੰਦੇ ਹਾਂ। ਸੋ ਇਹ ਆਪਣੇ ਸਾਰਿਆਂ ਲਈ ਬਹੁਤ ਜ਼ਰੂਰੀ ਹੈ ਨਾ। ਤਾਂ ਕਈ ਵਾਰੀ ਜਿੱਦਾਂ ਕੋਈ ਐਮਰਜੈਂਸੀ ਹੋ ਜਾਂਦੀ ਹੈ, ਫਿਰ ਆਪਾਂ ਨੂੰ ਖੜ੍ਹੇ ਪੈਰ ਬਲੱਡ ਨਹੀਂ ਮਿਲਦਾ, ਤਾਂ ਇਸ ਲਈ ਇਹ ਸਾਨੂੰ ਰਿਜ਼ਰਵ ਰੱਖਣਾ ਚਾਹੀਦਾ। ਤਾਂ ਹਰ 3 ਮਹੀਨਿਆਂ ਬਾਅਦ, ਮੈਂ ਤਾਂ ਕਈ ਵਾਰ ਹੁਣ ਤੱਕ ਕਰਾ ਚੁੱਕਿਆ, ਪਿਛਲੇ ਫਰਵਰੀ ਮਹੀਨੇ ਵੀ ਆਪਾਂ ਕੀਤਾ। ਉਹ ਮੈਂ ਸਮੇਂ ਸਮੇਂ ਤੇ ਮੈਂ ਵੀ ਕਰਦਾ ਰਹਿੰਦਾ ਔਰ ਮੈਂ ਬਾਕੀ ਵੀ ਆਪਣੇ ਦੋਸਤਾਂ ਮਿੱਤਰਾਂ ਨੂੰ ਕਹਿਣਾ ਚਾਹੂੰਗਾ, ਭੈਣ ਭਰਾਵਾਂ ਨੂੰ, ਕਿ ਤੁਸੀਂ ਵੀ ਸਮੇਂ ਸਮੇਂ ਤੇ ਜਿਹੜੀ ਹੈ ਇੱਕ ਖੂਨਦਾਨ ਮਹਾਦਾਨ ਜਿਹੜੀ ਹੈ ਸੇਵਾ ਮੁਹਿੰਮ ਹੈ, ਇਹਦੇ ਵਿੱਚ ਜ਼ਰੂਰ ਤੁਸੀਂ ਵੀ ਯੋਗਦਾਨ ਦਿਓ।
ਹਾਂਜੀ ਡਾਕਟਰ ਸਾਹਿਬ, ਕੀ ਨਾਂ ਹੈ ਤੁਹਾਡਾ ਜੀ?
मेरा नाम युधिष्ठिर है।
ਕਿਹੜੇ ਸੈਂਟਰ 'ਚੋਂ ਤੁਸੀਂ ਆਏ ਹੋ?
ये अपना एक केके जोरी ब्लड सेंटर समाना है, एक अपना पटियाला है, हॉस्पिटल में पटियाला ब्लड सेंटर के नाम से।
ठीक है जी।
बहुत अच्छा कैंप जाएगा, ऐसी कोई दिक्कत नहीं है। 2-3 बजे तक चलेगा कैंप, समथिंग 50-60 यूनिट हो जाएंगी अपनी।
अभी तक?
कितना अपना ब्लड?
15 यूनिट हो चुकी हैं अभी तक अपनी। हाँ जी।
ठीक है। और क्या फैसिलिटी जो पेशेंट को दी जा रही है?
डोनर के लिए दूध है, केले हैं, पनीर है, ये सब कुछ है। और डोनर मेडल भी दे रहे हैं, डोनर को सर्टिफिकेट भी दे रहे हैं। कभी भी आधी रात को फ़ोन करे डोनर, किसी को ब्लड की ज़रूरत पड़ती है, हम उसको सेवा देंगे, ब्लड उपलब्ध कराएंगे बैठ कर।
आम पब्लिक को कोई मैसेज देना चाहते हो आप ब्लड डोनेशन?
मैं युवा पीढ़ी को कहना चाहता हूँ कि वह ज़्यादा से ज़्यादा ब्लड डोनेट करना चाहिए, जिससे नए सेल्स बनते हैं, अपनी जो बीमारी होती है उनका पता चल जाता है। हेल्थी आदमी को हर 3 महीने में ब्लड डोनेट करना चाहिए। Thank you.
ਘੱਗੇ ਦੇ ਵਿੱਚ ਕੋਈ ਫਾਊਂਡੇਸ਼ਨ ਆਉਂਦੀ ਹੈ, ਉਹੀ ਲਾਉਂਦੀ ਹੈ, ਪਰ ਇਹ ਡਾਕਟਰ ਸਾਹਿਬ ਪਹਿਲੀ ਵਾਰ ਇੱਥੇ ਸਾਡੇ ਘੱਗੇ ਦੇ ਵਿੱਚ ਆ ਕੇ, ਬਾਹਰੋਂ ਆ ਕੇ ਇਹਨਾਂ ਨੇ ਇੱਥੇ ਖੂਨਦਾਨ ਕੈਂਪ ਲਾਇਆ। ਮੈਂ ਇਹਨਾਂ ਦਾ ਬਹੁਤ ਦਿਲੋਂ ਧੰਨਵਾਦੀ ਹਾਂ ਜੀ।
ਡਾਕਟਰ ਸਾਹਿਬ ਦਾ
ਤੇ ਇਹਨਾਂ ਨੂੰ ਇਹ ਵੀ ਕਹਿਣਾ ਚਾਹੁੰਦਾ, ਕਿਉਂਕਿ ਜਿਵੇਂ ਹਰੇਕ ਬੰਦੇ ਦੀ ਸੇਵਾ ਕਰਦੇ ਨੇ, ਮੇਰੇ ਵਰਗੇ ਬਲਾਈਂਡ ਬੰਦੇ ਦੀ, ਚਾਹੇ ਕੋਈ ਵੀ ਇੱਥੇ ਗਰੀਬ ਤਬਕਾ ਆਉਂਦਾ, ਉਹਨੂੰ ਕਿਸੇ ਤੋਂ ਪੈਸਾ ਨਹੀਂ ਲੈਂਦੇ ਹੈਗੇ, ਦਵਾਈ ਦੇ ਦਿੰਦੇ ਨੇ ਜੀ। ਇਹਨਾਂ ਦਾ ਬਹੁਤ ਧੰਨਵਾਦ ਜੋ ਬਾਹਰੋਂ ਆ ਕੇ ਇੱਥੇ ਕਾਮਯਾਬ ਕਰ ਰਹੇ ਨੇ ਸਾਨੂੰ ਤੇ ਸਾਨੂੰ ਦਵਾਈਆਂ ਦੇ ਰਹੇ ਨੇ, ਜੋ ਖੂਨਦਾਨ ਕੈਂਪ ਵੀ ਲਾ ਰਹੇ ਨੇ। ਤੇ ਮੈਂ ਸਾਰੇ ਪੱਤਰਕਾਰਾਂ ਵੀਰਾਂ ਦਾ ਵੀ ਧੰਨਵਾਦ ਕਰਦਾ ਜੋ ਇਹਨਾਂ ਨੇ ਬੁਲਾਉਣ ਤੇ ਇਹ ਇੱਥੇ ਮੌਕੇ ਤੇ ਪੁੱਜੇ ਨੇ ਜੀ।